ਸਮਾਜ ਸੇਵੀ ਬਲਵਿੰਦਰ ਕੁੰਭੜਾ ਪਹੁੰਚੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸੈਕਟਰ ਛਿਹੱਤਰ। ਉੱਥੇ ਜਾ ਕੇ ਉਹਨਾਂ ਨੇ ਸਰਕਾਰ ਵੱਲੋਂ ਚਲਾਏ ਜਾ ਰਹੇ ਕੰਮਾਂ ਦੇ ਬਾਰੇ ਕਿਹਾ ਕਿ ਦਫ਼ਤਰਾਂ ਦੇ ਵਿੱਚ ਕੋਈ ਵੀ ਅਫਸਰ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਲਾਰੇਬਾਜ਼ੀ ਕਰ ਰਹੇ ਨੇ, ਬੇਸ਼ੱਕ ਉਹ ਤਹਿਸੀਲਾਂ ਦੇ ਕੰਮ ਹੋਣ, ਐਸਐਸਪੀ ਲੈਵਲ ਦੇ ਕੰਮ ਹੋਣ ਜਾਂ ਡੀਸੀ ਲੈਵਲ ਦੇ ਕੰਮ ਹੋਣ। ਜਿਸ 'ਤੇ ਚੱਲਦੇ ਹੋਏ ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਬਲਵਿੰਦਰ ਕੁੰਭੜਾ।
ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਧਿਆਨ ਚ ਲਿਆਉਣਾ ਚਾਹੁੰਦਾ ਮੈਂ, ਜਦੋਂ ਵੀ ਕਿਸੇ ਲੋੜ ਪੈਂਦੀ ਹੈ ਤੁਹਾਡੇ ਰਾਹੀਂ ਅਸੀਂ ਸਰਕਾਰ ਨੂੰ ਇੱਕ ਮੈਸੇਜ ਸੁਨੇਹਾ ਭੇਜ ਸਕਦੇ ਹਾਂ। ਜੋ ਸਰਕਾਰ ਅੱਜ ਪਿੰਡਾਂ 'ਚ ਕੈਂਪ ਲਾਉਣ ਦੀ ਗੱਲ ਕਰ ਰਹੀ ਹੈ, ਪਿੰਡਾਂ 'ਚ ਕੈਂਪ ਲਾਉਣ ਦੀ ਗੱਲ ਕਰ ਰਹੀ ਹੈ, ਸੁੱਖ ਸਹੂਲਤਾਂ ਦੇਣ ਦੀ ਗੱਲ ਕਰ ਰਹੀ ਹੈ, ਤਰਤਾਲੀ ਸੁਵਿਧਾਵਾਂ ਘਰੇ ਬੈਠਿਆਂ ਨੂੰ ਦੇਣ ਦੀ ਗੱਲ ਕਰ ਰਹੀ ਹੈ, ਪਰ ਇੱਥੇ ਦਫ਼ਤਰਾਂ 'ਚ ਜਿਹੜੇ ਅਫਸਰ ਕੋਈ ਸੀਟਾਂ ਤੇ ਬੈਠਦਾ ਨਹੀਂ। ਅੱਜ ਅਸੀਂ ਡੀਸੀ ਨੂੰ ਮਿਲ- ਮਿਲਣ ਗਏ ਸੀ, ਡੀਸੀ ਇਹ ਕਹਿੰਦੇ ਜੀ ਡੀਸੀ ਕੋਲੇ ਜਾਣਾ ਜੀ, ਡੀਸੀ ਨੂੰ ਮਿਲਣ ਗਏ, ਡੀਸੀ ਅੱਜ ਸੀਟ ਤੇ ਨਹੀਂ ਬੈਠੀ ਮੋਹਾਲੀ। ਮੈਂ ਪੰਜ ਵਾਰੀ ਜ਼ਿਲ੍ਹਾ ਭਲਾਈ ਅਫਸਰ ਕੋਲੇ ਆ ਲਿਆ, ਇਹ ਕਹਿੰਦੇ ਜੀ ਸਾਡੇ ਇਹਨਾਂ ਕੋਲੇ ਚਾਰਜ ਕਈ ਨੇ, ਇਹਨਾਂ ਦੇ ਹੈੱਡ ਆਫਿਸ ਤੇ ਵੀ ਚਾਰਜ ਹੈਗਾ ਕੋਈ ਹੋਰ। ਮੈਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਪਿੰਡਾਂ 'ਚ ਜਿਹੜੀ ਕੈਂਪ ਲਾਉਣ ਵਾਸਤੇ ਉਹਦੇ ਨਾਂ ਤੇ ਬੇਵਕੂਫ ਬਣਾਉਣਾ ਲੋਕਾਂ ਨੂੰ ਛੱਡ ਦਿਓ ਤੇ ਲੋਕਾਂ ਦੇ ਕੰਮਕਾਰ ਕਰੋ। ਅੱਜ ਇੱਕ ਸਤਵੀਰ ਸਿੰਘ ਨਾਂ ਦਾ ਮੁੰਡੇ ਦਾ ਕਤਲ ਹੋ ਗਿਆ ਸੀ ਕੰਨਾਲੇ ਪਿੰਡ ਤੋਂ, ਜਿਹਦਾ ਫਾਦਰ ਸੁਰਿੰਦਰ ਸਿੰਘ ਹੈਂਡੀਕੈਪਟ, ਇੱਕ ਬਾਂਹ ਕੱਟੀ ਹੋਈ ਹੈ, ਹੈਂਡੀਕੈਪਟ ਜਿਹੜਾ ਪੰਜ ਮਹੀਨੇ ਤੋਂ ਚੱਕਰ ਕੱਟ ਰਿਹਾ, ਜਿਹੜਾ ਸਰਕਾਰ ਨੇ ਕੰਪਨਸੇਸ਼ਨ ਦੇਣਾ ਸੀ, ਉਹਨਾਂ ਨੂੰ ਮੁਆਵਜ਼ਾ ਮਿਲਣਾ ਸੀ ਉਹਦੀ ਡੈਥ ਦਾ ਅਹ ਲਗਭਗ ਅੱਠ ਲੱਖ ਰੁਪਈਆ, ਜਿਹਦੀ ਪਹਿਲੀ ਕਿਸ਼ਤ ਚਾਰ ਲੱਖ ਕੁਛ ਪੈਸੇ ਹੈ, ਜਿਹੜੀ ਉਸ ਬੇਟੇ ਦੇ, ਇਹਦੇ ਦੇ ਬੇਟੇ ਦੀ ਨੂੰਹ ਰਾਣੀ ਨੂੰ ਜਾਂ ਘਰ ਵਾਲੀ ਨੂੰ ਜਾਣੀ ਸੀ ਕਿਸ਼ਤ, ਪਰ ਲੇਕਿਨ ਇੱਥੇ ਕਾਗਜ਼ਾਂ 'ਚ ਇਹ ਪਾਸ ਹੋ ਗਏ ਜੀ, ਇਹ ਵੋਚਰਾਂ ਦੇ ਸਾਈਨ ਹੋਣੇ ਜੀ, ਇਹ ਡੀਸੀ ਤੋਂ ਆਬਜੈਕਸ਼ਨ ਲੱਗ ਕੇ ਮੁੜੇ ਜੀ, ਸਾਡਾ ਜਿਹੜਾ ਹੈਗਾ ਐਕਸਪਾਇਰੀ ਡੇਟ ਹੋ ਗਈ ਜੀ। ਇਹਨਾਂ ਕੋਲੇ ਬਹਾਨੇਬਾਜ਼ੀ ਤੋਂ ਬਿਨਾਂ ਕੁਝ ਨਹੀਂ ਹੈ, ਤਾਂ ਕਿ ਸਰਕਾਰ ਨੂੰ ਜਿਹੜਾ ਹੈ ਬੇਵਕੂਫ ਬਣਾਉਣਾ ਛੱਡ ਦੇ, ਤਾਂ ਕਿ ਲੋਕਾਂ ਦੇ ਕੰਮ ਕਰੇ, ਲੋਕ ਭਲਾਈ ਦੇ ਕੰਮ ਕਰੋ, ਤਾਂ ਕਿ ਤੁਹਾਨੂੰ ਇਹ ਜਿਹੜੇ ਫਲੈਕਸ ਬੋਰਡ ਲਾ ਕੇ ਆਪਣੀ ਐਡ ਦੇ ਰਹੇ, ਐਡ ਦੇਣ ਦੀ ਲੋੜ ਨਹੀਂ, ਪਬਲਿਕ ਦੇ ਕੰਮ ਹੋਣ। ਸਾਡੇ ਕੋਲੇ ਸਰਪੰਚ, ਸਾਬਕਾ ਸਰਪੰਚ ਮਨੌਲੀ ਤੋਂ ਮੇਜਰ ਸਿੰਘ ਜੀ, ਸਾਬਕਾ ਸਰਪੰਚ ਚੱਪਰਚਿੜੀ ਤੋਂ ਜੀ, ਸਾਬਕਾ ਸਰਪੰਚ ਆਪਣੇ ਸਰਪੰਚ ਹੁਣ ਮੌਜੂਦਾ ਆਪਣੇ ਲਾਂਡਰਾਂ ਨੂੰ ਲਾਂਡਰਾਂ ਲਾਂਡਰਾਂ ਤੋਂ ਸਰਪੰਚ, ਤੇ ਸਾਡੇ ਸਾਰੇ ਹੀ ਸਹਿਯੋਗੀ ਸੁਖਦੇਵ ਸਿੰਘ ਜੀ ਚੱਪਰਚਿੜੀ ਤੋਂ, ਸਾਰੇ ਸਾਰੇ ਹੀ ਸਹਿਯੋਗੀ। ਅਸੀਂ ਸਾਰੇ ਬੰਦਿਆਂ ਨਾਲ ਧਿਆਨ ਤੇ ਗੱਲ ਕਰਕੇ, ਤਾਂ ਕਿ ਪਬਲਿਕ ਦਾ ਜਿਹੜਾ ਕੰਮ ਹੈ ਉਹ ਅੱਜ ਲੋਕਾਂ ਨੂੰ ਕਾਗਜ਼ਾਂ ਰਾਹੀਂ ਬੇਵਕੂਫ ਬਣਾਇਆ ਜਾ ਰਿਹਾ। ਇਸੇ ਸਰਕਾਰ ਨੂੰ ਇਹ ਲੋਕ ਜਿਹੜੇ ਸਰਪੰਚ, ਸਾਬਕਾ ਸਰਪੰਚ ਇਕੱਠੇ ਹੋਏ ਨੇ, ਹੁਣ ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦੇਣਗੇ, ਤਾਂ ਕਿ ਜਿਹੜੇ ਇਹ ਲਾਰੇਬਾਜ਼ੀ ਹੈ, ਚਾਹੇ ਡਿਪਟੀ ਕਮਿਸ਼ਨਰ ਮੋਹਾਲੀ ਦੀ ਹੋਵੇ, ਐਸਐਸਪੀ ਤੋਂ ਜਦ ਕੰਮ ਜਾਂਦੇ, ਐਸਐਸਪੀ ਕੋਲ ਕੰਮ ਨਹੀਂ ਹੁੰਦਾ ਕੋਈ। ਜਦੋਂ ਅਸੀਂ ਤਹਿਸੀਲਾਂ 'ਚ ਜਾਂਦੇ ਹਾਂ, ਉੱਥੇ ਵਿਰਾਸਤ ਦੇ ਇੰਤਕਾਲ ਹੈ, ਵਿਰਾਸਤ ਦਾ ਇੰਤਕਾਲ ਇੱਕ ਮੈਂ ਤੁਹਾਨੂੰ ਮਾਜਰੀ ਬਲਾਕ ਦੀ ਜਾਂ ਖਰੜ ਦੀ ਉਦਾਹਰਨ ਦੇਦਾ, ਸਵਾਲੀ ਪਿੰਡ ਦਾ ਮਾਜਰੀ ਦਾ ਵਿਰਾਸਤ ਦਾ ਕੇਸ ਹੈ, ਪੰਜ ਮਹੀਨੇ ਹੋ ਗਏ ਏਡੀਸੀ ਮੋਹਾਲੀ ਦੇ ਆਰਡਰ ਨੇ, ਏਡੀਸੀ ਮੋਹਾਲੀ ਦੇ ਆਰਡਰ ਨਹੀਂ ਚੜ੍ਹ ਰਹੇ। ਇਸੇ ਤਰ੍ਹਾਂ ਇੱਕ ਬਨੂੜ ਦਾ ਵਿਰਾਸਤ ਦਾ ਇੰਤਕਾਲ ਹੈ, ਉਹਦਾ ਹੰਸਾਲੇ ਪਿੰਡ ਦਾ ਕੇਸ ਹੈ, ਕਹਿੰਦਾ ਜੀ ਤਹਿਸੀਲਦਾਰ ਹੈ ਨਹੀਂ, ਉਹਦੇ ਕੋਲੇ ਵਾਧੂ ਚਾਰਜ ਹੈ ਜੀ। ਜਦੋਂ ਕੋਈ ਤਹਿਸੀਲਦਾਰ ਨਹੀਂ ਹੈ, ਜਦੋਂ ਕੋਈ ਜ਼ਿਲ੍ਹਾ ਭਲਾਈ ਅਫਸਰ ਨਹੀਂ ਬੈਠਦਾ ਸੀਟ ਤੇ, ਦੱਸੋ ਲੋਕਾਂ ਨੂੰ, ਪਬਲਿਕ ਨੂੰ ਕਿਵੇਂ ਜਿਹੜੀ ਹੈ ਨਿਆਂ ਇਨਸਾਫ ਮਿਲੂਗਾ? ਤੁਸੀਂ ਇਹ ਸਾਰਾ ਤੁਹਾਡੇ ਪ੍ਰੈਸ ਰਾਹੀਂ ਅਸੀਂ ਸਰਕਾਰ ਨੂੰ ਮੈਸੇਜ ਸੁਨੇਹਾ ਭੇਜ ਦੇਣੇ। ਕੱਲ ਇਹਨਾਂ ਦਾ ਪਿੱਟ ਸਿਆਪਾ ਜਿਹੜਾ ਸਰਕਾਰ ਦਾ ਸੀ, ਐਸਸੀ ਬੀਸੀ ਮਹਾਪੰਚਾਇਤ ਵੱਲੋਂ ਫੇਸ ਸੱਤ ਦੀਆਂ ਲਾਈਟਾਂ ਕੋਲ ਕੀਤਾ ਸੀ, ਤਾਂ ਕਿ ਕਿਸੇ ਬੰਦੇ ਨਾਲ ਕੋਈ ਸੁਣਾਈ ਨਹੀਂ ਹੋਈ ਤੇ ਉਹ ਟਸ ਤੇ ਮਸ ਨਹੀਂ ਹੋ ਰਹੇ, ਤੇ ਤੁਹਾਡੇ ਕੋਲੇ ਸਾਡੇ ਰਾਹੀਂ ਇਹ ਸਾਰੇ ਜਿਹੜੀ ਕੋਈ ਹੋ
ਤੁਸੀਂ ਤੁਸੀਂ ਅੱਜ ਜ਼ਿਲ੍ਹਾ ਭਲਾਈ ਅਫਸਰ ਦੇ ਦਫ਼ਤਰ ਪਹੁੰਚੇ ਹੋ, ਕੀ ਇੱਥੇ ਤੁਹਾਡੀ ਕੋਈ ਮੁਲਾਕਾਤ ਹੋਈ ਕਿਸੇ ਅਫਸਰ ਨਾਲ?
ਮੁਲਾਕਾਤ। ਇਹ ਕਹਿੰਦੇ ਜੀ ਜ਼ਿਲ੍ਹਾ ਭਲਾਈ ਅਫਸਰ, ਮੈਂ ਜ- ਤਹਿਸੀਲ ਭਲਾ- ਜ਼ਿਲ੍ਹਾ ਭਲਾਈ ਅਫਸਰ ਬੈਠੇ ਹੈ ਜੀ, ਉਹ ਉਹਨਾਂ ਨੇ ਵਿਸ਼ਵਾਸ ਦਵਾਇਆ ਥੋੜੇ ਦਿਨਾਂ 'ਚ ਤੁਹਾਡੀ ਪੇਮੈਂਟ ਪੈ ਜੂਗੀ, ਪਰ ਲੇਕਿਨ ਕੋਈ ਸਪਸ਼ਟੀਕਰਨ ਨਹੀਂ ਹੈ ਵੀ ਉਹ ਪੰਜ ਦਿਨ ਲੱਗਣਗੇ ਜਾਂ ਚਾਰ ਦਿਨ ਲੱਗਣਗੇ ਜਾਂ ਤਿੰਨ ਦਿਨ ਲੱਗਣਗੇ ਲੱਗਣਗੇ।
ਤੇ ਕਿੰਨਾ ਟਾਈਮ ਹੋ ਗਿਆ ਸਰ ਮੁਆਵਜ਼ੇ, ਜਦੋਂ ਮੁਆਵਜ਼ੇ ਦੀ ਰਾਸ਼ੀ ਤੈਅ ਕੇ ਤੈਅ ਕਰ ਦਿੱਤੀ ਗਈ, ਫਾਈਨਲ ਹੋ ਗਿਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਮੈਂਟ ਲੈਣ ਲਈ, ਮਤਲਬ ਜਦੋਂ ਦੌੜ ਰਹੇ ਹੋ?
ਇਹਨਾਂ ਨੂੰ ਪੰਜ ਪੰਜ ਮਹੀਨੇ ਛੇ ਚੱਕਰ ਮਾਰਦਿਆਂ ਨੂੰ ਹੋ ਗਏ, ਜਦ ਕਿ ਸਰਕਾਰ ਦੀਆਂ ਹਦਾਇਤਾਂ ਨੇ ਜੇਕਰ ਉਹਦਾ ਮੁੰਡੇ ਦਾ ਮਰਡਰ ਹੋਇਆ, ਕਤਲ ਹੋਇਆ, ਇਹ ਚੌਵੀ ਘੰਟੇ ਜਾਂ ਤਿੰਨ ਦਿਨ ਚ ਪੇਮੈਂਟ ਦੇਣੀ ਹੁੰਦੀ ਹੈ ਪਹਿਲੀ ਕਿਸ਼ਤ, ਪਰ ਲੇਕਿਨ ਅੱਜ ਇਹਨੂੰ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਦੀ ਇੱਕ ਕਿਸ਼ਤ ਵੀ ਇਹਨੂੰ ਮਿਲੀ ਨਹੀਂ।